ਇਸ ਵੇਲੇ ਜੀ ਸਵੇਰ ਦਾ ਸਮੇਂ ਹੋ ਗਿਆ ਤਾਂ ਇਸ ਵੇਲੇ ਮੈਂ ਮੌਜੂਦ ਹਾਂ ਸਵੇਰ ਦੇ ਸਮੇਂ ਟਰੋਮਾ ਸੈਂਟਰ ਦੇ ਬਾਹਰ। ਤੇ ਇਸ ਵੇਲੇ ਇੱਥੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਕਿ ਲੋਕੀ ਦਰਖਤ ਲਗਾ ਰਹੇ ਤੇ ਇੱਥੇ ਦਰਖਤ ਵੱਢੇ ਜਾ ਰਹੇ ਆ। ਆਹ ਸਾਹਮਣੇ ਇੱਥੇ ਮੇਰੇ ਖਿਆਲ ਨਾਲ ਤਿੰਨ ਚਾਰ ਦਰਖਤ ਸੀ ਸਫੇਦੀ ਦੇ, ਉਹ ਸਾਰੇ ਵੱਢਤੇ। ਪਤਾ ਨਹੀਂ ਕਿਉਂ ਵੱਢਤੇ, ਕੀ ਕਾਰਨ ਆ, ਬਿਲਡਿੰਗ ਨੂੰ ਧੁੱਪ ਚਾਹੀਦੀ ਜਾਂ ਕਿਸ ਤਰ੍ਹਾਂ, ਕੀ ਪ੍ਰੋਸੀਜਰ ਇਹਨਾਂ ਦਾ। ਪਰ ਇਹਨਾਂ ਨੇ ਛਾਂ ਕਰਨ ਵਾਲੇ ਜਿਹੜੇ ਸਫੇਦੇ ਲੱਗੇ ਕਾਫੀ ਲੰਬੇ ਸਮੇਂ ਦੇ ਪੁਰਾਣੀ ਤਹਿਸੀਲ 'ਚ, ਵੱਢਤੇ ਇਹਨਾਂ ਨੇ। ਇਸ ਸਾਈਡ ਵੀ ਬਹੁਤ ਸਫੇਦਾ ਲੱਗਾ, ਉਹ ਵੀ ਸਾਰਾ ਵੱਢਤਾ ਸੀ ਜਦੋਂ ਟਰੋਮਾ ਸੈਂਟਰ ਬਣਨਾ ਸੀ, ਤੇ ਹੁਣ ਵੀ ਵੱਢਤੇ ਜਿਹੜੇ ਆ ਪਏ ਸੀ ਤਿੰਨ ਚਾਰ, ਇਹ ਵੀ ਵੱਢਤੇ ਇਹਨਾਂ ਨੇ। ਪਰ ਇਹ ਗਲਤ ਹੈ, ਇਹ ਰਹਿਣ ਦੇਣੇ ਚਾਹੀਦੇ ਸੀ, ਸਗੋਂ ਵੱਢਣੇ ਨਹੀਂ ਚਾਹੀਦੇ, ਪਰ ਇਹਨਾਂ ਨੇ ਵੱਢਤੇ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਕੋਈ ਦਿਨ ਦੀ ਐਕਟੀਵਿਟੀ ਹੈਗੀ ਥੋੜੀ ਬਹੁਤੀ, ਉਹ ਵੀ ਤੁਹਾਨੂੰ ਦਿਖਾ ਦਿਆਂਗਾ। ਬਾਕੀ ਤੁਸੀਂ ਚਾਹੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਤੇ ਅੱਜ ਹੋ ਗਈ 28 ਤਰੀਕ। ਇਸ ਵੇਲੇ ਮੈਂ ਮੌਜੂਦ ਹੋ ਗਿਆ ਸ਼ਿਵਾਲੇ, ਅੱਜ ਸੋਮਵਾਰ ਆ ਤੇ ਬਾਕੀ ਮਿੱਤਰ ਪਿਆਰੇ ਆ ਚੁੱਕੇ ਨੇ ਤੇ ਮੈਂ ਫੇਰ ਲੇਟ ਹੋ ਗਿਆ ਅੱਜ। ਤੇ ਅੰਦਰ ਦੇ ਜੋ ਸਿਨੇਮੈਟਿਕ ਹੋਣਗੇ ਤੁਹਾਨੂੰ ਦਿਖਾਵਾਂਗਾ। ਸਭ ਤੋਂ ਪਹਿਲਾਂ ਤੁਹਾਨੂੰ ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰਾਉਂਗਾ ਮੈਂ। ਤੇ ਰਸਤਾ ਤੁਸੀਂ ਹਰ ਵਾਰੀ ਵੇਂਹਦੇ ਹੋ, ਹਰ ਸੋਮਵਾਰ ਦਾ ਜਿਹੜਾ ਹੁੰਦਾ ਹੈ ਵਲੋਗ ਆਪਣਾ ਉਹਦੇ ਵਿੱਚ ਹੁੰਦਾ। ਤੇ ਅੰਦਰ ਆਵਾਜ਼ਾਂ ਤੁਸੀਂ ਸੁਣ ਰਹੇ ਹੋਵੋਗੇ। ਤੇ ਇਸ ਵੇਲੇ ਤੁਹਾਨੂੰ ਦਰਸ਼ਨ ਕਰਾਉਂਗਾ ਮੈਂ ਸ਼ਨੀਦੇਵ ਮਹਾਰਾਜ ਜੀ ਦੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਅੰਦਰਲੀ ਸਾਈਡ ਆਪਣੇ ਮਿੱਤਰ ਪਿਆਰੇ ਜਿੰਨੇ ਵੀ ਸਾਰੇ ਲੱਗੇ ਆਪਣੇ ਭਜਨ ਗਾਉਣ, ਮਹਾਰਾਜ ਜੀ ਦਾ ਗੁਣਗਾਨ ਕਰਨ। ਤੇ ਇਸ ਵੇਲੇ ਕੁਝ ਆਪਣੇ ਹੋਰ ਮਿੱਤਰ ਪਿਆਰੇ ਆਏ ਨੇ ਤੇ ਤੁਹਾਨੂੰ ਮੈਂ ਉਹਨਾਂ ਦੇ ਰੂਬਰੂ ਕਰਾਉਣਾ ਕੌਣ ਆਏ ਨੇ। ਸਾਜਨ ਆ ਗਿਆ ਤੇ ਸਾਜਨ ਦਾ ਬੇਟਾ ਆ ਗਿਆ। ਤੇ ਆਪਣਾ ਨਿਕੜਾ ਆ ਜੀ। ਤੇ ਸਾਜਨ ਆ ਗਿਆ। ਜੈ ਸ਼ਿਵ ਸ਼ੰਕਰ। ਤੇ ਉਹ ਮਗਰ ਮਗਰ ਆ ਤੇ ਉਹ ਪਹਿਲਾਂ ਦੌੜ ਗਿਆ ਅੰਦਰ ਫਟਾਫਟ। ਤੇ ਉਹ ਹੁਣ ਤੇ ਇਸ ਵੇਲੇ ਅੰਦਰ ਦੇ ਤੁਹਾਨੂੰ ਸਿਨੇਮੈਟਿਕ ਦਿਖਾਉਂਦੇ ਆ। ਇਸ ਵੇਲੇ ਜੀ ਮੌਜੂਦ ਹੋ ਗਏ ਅੰਦਰ ਸ਼ਿਵਾਲੇ 'ਚ, ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ ਮਹਾਰਾਜ ਜੀ ਦੇ। ਤੇ ਦਰਸ਼ਨ ਕਰ ਸਕਦੇ ਹੋ। ਤੇ ਰੌਣਕਾਂ ਲੱਗੀਆਂ ਅੰਦਰ। ਇਸ ਵੇਲੇ ਜੀ ਦੀਪਕ ਭਾਜੀ ਆ ਚੁੱਕੇ ਆਪਣੇ ਕੋਲ ਇੱਥੇ, ਤੇ ਤੁਹਾਨੂੰ ਦਿਖਾਈਏ।
ਅੱਜ ਛੋਟਾ ਸ਼ੇਰ ਆਇਆ ਜੀ, ਸੌਰਵ ਛੋਟਾ ਆਇਆ ਆਪਣਾ, ਤੇ ਅੱਜ ਬੜਾ ਵਧੀਆ ਲੱਗਿਆ ਮਿਲ ਕੇ ਇਹਨੂੰ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਰਸ਼ਨ ਕਰਾ ਰਹੇ ਆ ਮਹਾਰਾਜ ਜੀ ਦੇ। ਅੱਜ ਦਾ ਸਰੂਪ ਵੀ ਅਲੱਗ ਹੈ ਬਿਲਕੁਲ ਹੀ। ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ ਘਰ ਬੈਠੇ। ਤੇ ਇੱਕ ਵਾਰੀ ਫੇਰ ਅਸੀਂ ਦਰਸ਼ਨ ਕਰਾ ਦਿੰਨੇ ਆ ਪਿਓ ਪੁੱਤ ਦੇ ਦੋਵਾਂ ਦੇ। ਤੇ ਛੋਟਾ ਸੌਰਵ ਹੈ ਤੇ ਵੱਡਾ ਸੌਰਵ ਹੈ, ਹੈਨਾ ਬਈ? Hello, hello. ਇਸ ਵੇਲੇ ਜੀ ਆਰਤੀ ਹੋ ਗਈ ਤਾਂ ਸਾਰੇ ਮਿੱਤਰ ਪਿਆਰੇ ਵਾਪਸੀ ਜਾ ਰਹੇ ਨੇ ਘਰਾਂ ਨੂੰ। ਤੇ ਅਸੀਂ ਸਾਰੇ ਇੱਥੇ ਬਾਈਕਾਂ ਅੱਜ ਅੰਦਰ ਲੱਗੀਆਂ ਸੀ ਸਾਰੀਆਂ ਟੋਟਲੀ। ਤੇ ਇਸ ਸਾਈਡ ਸ਼ੈੱਡ ਬਣਾਉਣ ਦੀ ਗੱਲਬਾਤ ਚੱਲ ਰਹੀ ਹੈ ਇੱਥੇ, ਤੇ ਨਾਲ ਹੀ ਜੋੜਾ ਘਰ ਦੇ ਨਾਲ ਹੀ ਸ਼ੈੱਡ ਤੇ ਕੰਪਲੀਟਲੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਜਗ੍ਹਾ, ਇਸ ਸਾਈਡ ਜੋੜਾ ਘਰ ਬਣਾਉਣ ਦੀ ਗੱਲਬਾਤ ਚੱਲ ਰਹੀ ਹੈ ਤੇ ਇਸ ਸਾਈਡ ਸ਼ੈੱਡ ਪਾਉਣ ਦੀ, ਕਿ ਬਾਈਕਾਂ ਬੁੱਕਾਂ ਜਾਂ ਬਰਸਾਤ ਆਵੇ ਤਾਂ ਕੋਈ ਖਲੋ ਸਕੇ ਇੱਥੇ। ਤੇ ਇਸ ਵੇਲੇ ਸਾਰੇ ਆਪਣੇ ਬਾਈਕਾਂ ਅੰਦਰ ਲਾਈਆਂ ਸੀ ਤੇ ਆਪਣੀ ਆਹ ਸੰਗਤ ਸਾਰੀ ਆਈ ਆ। ਤੇ ਸ਼ੈੱਡ ਇੱਥੇ ਪੈ ਜੇ ਸਾਰਾ ਦਾ ਸਾਰਾ ਇੰਨਾ ਕੋਈ ਹਿੱਸੇ ਦਾ। ਤੇ ਇਸ ਸਾਈਡ ਆਲੇ ਬਣਾਵਾਂਗੇ ਲੋਹੇ ਦੇ ਕਹਿੰਦੇ, ਤੇ ਜਿਹੜੇ ਕੰਧ ਦੇ ਨਾਲ ਲੱਗ ਜਾਣਗੇ ਤੇ ਇੱਥੋਂ ਕੰਧ ਤੋਂ ਉੱਪਰ ਸਿੱਧੀ ਸਿੱਧੀ ਸਾਈਡ ਚੁੱਕੀ ਜਾਏਗੀ ਤਾਂਹ ਨੂੰ। ਤੇ ਬਾਕੀ ਉਹ ਤੁਹਾਨੂੰ ਦੱਸਾਂਗੇ ਬਾਅਦ 'ਚ। ਫਿਲਹਾਲ ਇਹ ਪਤਾ ਨਹੀਂ ਨਾ ਲੱਗਣਾ ਤੁਹਾਨੂੰ ਮੈਂ ਕਹਿੰਦਾ। ਤੇ ਆਪਾਂ ਦੀ ਸੰਗਤ ਅੱਗੇ ਅਪੀਲ ਹੈ ਕਿ ਇੱਥੇ ਆਓ ਤੇ ਅਸੀਂ ਵੀ ਕੋਈ ਜੋ ਕੋਈ ਸਹਿਯੋਗ ਕਰਨਾ ਚਾਹੁੰਦਾ, ਸਹਿਯੋਗ ਕਰ ਸਕਦਾ ਇੱਥੇ ਆ ਕੇ ਸ਼ੈੱਡ ਪਾਉਣ ਦੀ, ਜੋ ਕਿ ਇੱਥੇ ਸ਼ਿਵਾਲੇ ਚੰਦੂ ਨੰਗਲ ਦੇ ਵਿੱਚ ਇੱਥੇ ਇੱਕ ਜੋੜਾ ਘਰ ਬਣਾਉਣ ਦੀ ਤੇ ਸ਼ੈੱਡ ਪਾਉਣ ਦੀ ਗੱਲ ਚੱਲ ਰਹੀ ਆ। ਅਗਰ ਕੋਈ ਸੰਗਤ ਸਹਿਯੋਗ ਕਰਨਾ ਚਾਹੁੰਦੀ ਤੇ ਆ ਕੇ ਇੱਥੇ ਗੱਲਬਾਤ ਕਰ ਸਕਦਾ ਸਾਡੇ ਨਾਲ ਜਾਂ ਫਿਰ ਆਪਣੇ ਅੰਦਰ ਜਿਹੜੇ ਪੰਡਤ ਜੀ ਨੇ, ਮਾਤਾ ਜੀ ਨੇ, ਉਹਨਾਂ ਨਾਲ। ਤੇ ਇਸ ਵੇਲੇ ਰਾਤ ਦਾ ਵਲੋਗ ਇੱਥੋਂ ਤੱਕ ਹੀ, ਸਾਰੇ ਇੱਥੇ ਹੀ। ਆਪ ਸਭ ਨੂੰ ਹਰ ਸੋਮਵਾਰ ਰਾਤ 10 ਵਜੇ ਦੇ ਕਰੀਬ ਇੱਥੋਂ ਦਾ ਨਜ਼ਾਰਾ ਤੁਹਾਨੂੰ ਵਿਖਾਵਾਂਗੇ ਕਿ ਕਿੰਨੀ ਖੂਬਸੂਰਤ ਰੋਡ ਲੱਗਦੀ ਹੈ। ਇਸ ਵੇਲੇ ਰਾਤ ਦੇ ਸਮੇਂ ਲਾਈਟ ਜਗਦੀ ਹੈ। ਅੱਜ ਦੇ ਦਿਨ ਹਵਾ ਵੀ ਚੱਲ ਰਹੀ ਆ, ਗਰਮੀ ਬਹੁਤ ਜ਼ਿਆਦਾ ਸੀ, ਇਸ ਵੇਲੇ ਹਵਾ ਚੱਲ ਰਹੀ ਹੈ। ਤੇ ਆਪਣੇ ਮਿੱਤਰ ਪਿਆਰੇ ਜਿੰਨੇ ਵੀ ਆ ਸਾਰੇ ਅੱਗੇ ਜਾ ਰਹੇ ਮੋਟਰਸਾਈਕਲਾਂ ਤੇ। ਤੇ ਇਸ ਵੇਲੇ ਮੈਂ ਮੌਜੂਦ ਹਾਂ ਇੱਥੇ ਕੋਰੀਡੋਰ ਰੋਡ ਦੇ ਉੱਤੇ। ਤੇ ਵੀਡੀਓ ਵੇਖ ਲਿਓ ਸਾਰੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਨਜ਼ਾਰਾ, ਕੋਰੀਡੋਰ ਰੋਡ ਦਾ ਨਜ਼ਾਰਾ। ਹਵਾ ਚੱਲ ਰਹੀ ਹੈ ਇੱਥੇ ਬੜੀ ਵਧੀਆ। ਤੇ ਫਿਰ ਅਪੀਲ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜਰੂਰ। ਤੇ ਇਸ ਵੇਲੇ ਹਰਿਆਲੀ ਕਿੰਨੀ ਹੋਈ ਪਈ ਇੱਥੇ ਦੇਖ ਲਓ। ਤੇ ਉਸ ਸਾਈਡ ਬੰਦਾ ਵੀ ਆ ਰਿਹਾ ਆਪਣਾ ਨਾਲ।
ਇਹ ਸਰੋਂ।